ਹਾਂਜੀ ਭਰਾਵੋ, ਸਤਿ ਸ੍ਰੀ ਅਕਾਲ। ਜਿਵੇਂ ਕਿ ਸਾਰੇ ਜਾਣਦੇ ਆ ਵੀਰੋ, ਅ, ਜਿਹੜਾ ਇੱਕ ਪੰਜਾਬ 'ਚ ਇੱਕ ਮਾਮਲਾ ਬਹੁਤ ਉੱਠਿਆ ਹੋਇਆ ਹੈ, ਅ, ਕਮਲ ਕੌਰ ਦਾ ਜਿਹੜਾ ਅ, ਹੋਇਆ ਕਤਲ ਹੋਇਆ, ਉਹਦੇ ਸੰਬੰਧੀ ਵੀਰੋ ਇੱਕ ਬਠਿੰਡਾ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਬੜੇ ਖੁਲਾਸੇ ਕੀਤੇ ਹੈ ਕਿ ਕਿਵੇਂ ਅ, ਸਾਰਾ ਜਿਹੜਾ ਇਹਨਾਂ ਨਾਲ ਮਤਲਬ ਕਿਵੇਂ ਬੁਲਾਇਆ ਗਿਆ ਉਸ ਲੜਕੀ ਨੂੰ, ਕਿਵੇਂ ਉਹਨੂੰ ਖਤਮ ਕੀਤਾ ਗਿਆ, ਲੜੀਵਾਰ ਅ, ਕਿਵੇਂ ਸਾਰਾ ਸਿਸਟਮ ਬਿਠਾਇਆ ਗਿਆ ਤੇ ਕਾਰ ਕਿੱਥੇ ਖੜੀ ਕੀਤੀ ਗਈ। ਉਸ ਤੋਂ ਬਾਅਦ ਕਾਰ 'ਚ ਅ, ਉਹ ਜਿਹੜਾ ਪਟਕਾ ਹੈ ਜਿਹਦੇ ਨਾਲ ਕਿ ਮਤਲਬ ਸਾਰਾ ਕੁਝ ਕੀਤਾ ਗਿਆ, ਉਹ ਵਿੱਚ ਰਹਿ ਜਾਂਦਾ। ਫੇਰ ਦੁਬਾਰਾ ਅ, ਇੱਕ ਰੀਟੇਕ ਕਰਦੇ, ਮਤਲਬ ਕਾਰ ਨੂੰ ਵਾਪਸ ਲੈ ਕੇ ਜਾਂਦੇ ਆ। ਸਾਰਾ ਸਿਸਟਮ ਆ। ਸੁਣੋ ਜੀ ਬਠਿੰਡਾ ਪੁਲਿਸ ਦੀ ਪ੍ਰੈਸ ਕਾਨਫਰੰਸ। ਧੰਨਵਾਦ ਜੀ।
ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ, ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ, ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ। ਤੇ then ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ। ਸੋ ਇਨੀਸ਼ੀਅਲੀ ਸ਼ੀ ਰੈਜ਼ਿਸਟਡ, ਜੋ ਪੁੱਛਗਿੱਛ 'ਚ ਪਤਾ ਲੱਗਿਆ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ, ਤੇ ਅ, ਨਿਮਰਤਜੀਤ ਔਰ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ। ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਤੇਰੇ ਦੋਨੋਂ ਫੋਨ ਸੀਗੇ ਉਹ ਅੰਮ੍ਰਿਤਪਾਲ ਨੇ ਲੈ ਲਏ। ਐਂਡ ਉਸ ਤੋਂ ਬਾਅਦ ਅੰਮ੍ਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਅ, ਜਿਹੜੀ ਕੰਚਨ ਸੀ ਵਿੱਚ ਸੀਗੀ, ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ, ਇੱਕ ਪਾਸੇ ਨਿਮਰਤਜੀਤ ਤੇ ਇੱਕ ਪਾਸੇ ਜਸਪ੍ਰੀਤ। Then ਅੰਮ੍ਰਿਤ ਨੇ ਇਹਨਾਂ ਨੂੰ ਕਿਹਾ, ਅੰਮ੍ਰਿਤਪਾਲ ਨੇ, ਵੀ ਇਹਦਾ ਹੁਣ ਕੰਮ ਕਰ ਦੋ। ਤੇ ਜਿਹੜਾ ਅ, ਜਸਪ੍ਰੀਤ ਨੇ ਕਮਰ ਕਸ, ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇਹਨੇ ਆਪਣਾ ਕਮਰ ਕਸ ਲਾਹ ਕੇ ਉਹਦੀ ਗਲ 'ਚ ਪਾ ਦਿੱਤਾ। ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ, ਐਂਡ ਜਿਹੜਾ ਇਮ- ਅੰਮ੍ਰਿਤ ਹੈ ਅੱਗਿਓਂ ਉਹਨੇ ਉਹਦਾ ਗਲਾ ਘੋਟਿਆ, and they continued this till at least ten to fifteen minute, ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ। Then finally she passed away. Amritpal ਨੇ ਉਹਨਾਂ ਨੂੰ ਕਿਹਾ ਕਿ ਅਹ, ਇਹਦਾ ਕੰਮ ਕੰਚਨ ਦਾ ਹੋ ਗਿਆ ਹੈ, ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ they were already aware of the plan. ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬਹਿ ਕੇ ਉੱਥੋਂ ਚਲਾ ਗਿਆ, and he had already directed them ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ। ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ। ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ ਦੋ ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ। Then when they came out, ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਅ, ਗਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ। ਸੋ ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਐਦਾਂ ਤਾਂ ਹੋ ਗਿਆ, ਤੇ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ, ਉਹ ਤਾਂ ਬੜਾ ਇੰਪੋਰਟੈਂਟ ਐਵੀਡੈਂਸ ਹੈ, ਉਹਨੂੰ ਵਾਪਸ ਕੱਢ ਕੇ ਲਿਆਓ। ਸੋ ਦੁਬਾਰਾ ਇਹ ਲੋਕ ਉੱਥੇ ਗਏ ਪਾਰਕਿੰਗ 'ਚ, ਬਟ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਹਨਾਂ ਤੋਂ ਕੱਢਿਆ ਗਿਆ। ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫਿਰ ਬਾਹਰ ਘੁਮਾਉਂਦੇ ਰਹੇ, ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ 'ਚ ਤੇ ਅਰਾਊਂਡ ਸਾਢੇ ਪੰਜ ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਤਾਂ ਬਾਹਰ ਹੀ ਸੀ, ਫਿਰ ਇਹ ਐਨ ਸਕਾਰਪੀਓ ਲੈ ਕੇ ਉੱਥੋਂ ਨਿਕਲ ਗਏ। ਸੋ ਇਹਦੇ 'ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅੰਮ੍ਰਿਤਪਾਲ ਹੈ, throughout he was present there, conspirator ਤਾਂ ਉਹ ਸੀਗਾ ਹੀ ਸੀਗਾ, but even while committing the act of murder he was fully part of the plan। ਤਾਂ ਇਹ ਤਿੰਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ, ਇਸ ਕਰਕੇ।